ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵੇਈਂ ਪੂਈਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁੱਖ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਵੀਡੀਓ ਇੱਕ ਦੋ ਵੀਡੀਓ ਇਸ ਘਰੋਂ ਪਾਈਆਂ ਨੇ, ਥੋੜਾ ਜਿਹਾ ਸਮਾਂ ਹੋ ਗਿਆ। ਵਪਾਰ ਦਾ ਵੀ ਕੰਮ ਕਰਦਾ ਵੀਰ, ਕੋਈ ਦੋ ਨਗ ਕੋਈ ਤਿੰਨ ਨਗ ਜਿਹੜੇ ਆ ਆ ਜਾਂਦੇ ਆ ਵਿਕਰੀ ਵਾਲੇ ਤੇ ਲਿਆ ਕੇ ਵੀਰ ਸੇਲ ਵੀ ਕਰਦਾ। ਬਾਕੀ ਤੁਸੀਂ ਅੱਗੇ ਤੋਂ ਦੋਸਤੋ ਸਮੇਂ-ਸਮੇਂ ਦੇ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਪਸ਼ੂਆਂ ਬਾਰੇ ਡਿਟੇਲ ਲੈ ਸਕਦੇ ਜੇ। ਅੱਜ ਉੱਨੀ ਮਾਰਚ, ਸਮਾਂ ਵੀ ਦੋਸਤੋ ਮਾਰਨਿੰਗ ਗਿਆਰਾਂ ਕੁ ਵਜੇ ਦਾ। ਪਸ਼ੂ ਅੱਜ ਤੁਹਾਨੂੰ ਦੋ ਦਿਖਾਉਣੇ ਆਪਾਂ, ਦੋਵੇਂ ਵਹਿੜਾਂ ਸੂਈਆਂ ਨੇ। ਇੱਕ ਵਹਿੜ ਦੇ ਮਗਰ ਜਿਹੜਾ ਦੋਸਤੋ ਥੱਲੇ ਬੱਚਾ ਜਿਹੜਾ ਹੈਗਾ ਉਹ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ। ਇੱਕ ਮਗਰ ਬੱਚਾ, ਇੱਕ ਬਿਨ ਬੱਚੇ ਤੋਂ ਆ। ਤੇ ਜਿਹੜੀ ਬਿਨ ਬੱਚੇ ਤੋਂ ਵਹਿੜ ਆ ਪੂਰੀ ਵੱਡੀ ਆ, ਕੱਦ ਕਾਠ ਦੀ ਚੰਗੀ ਆ, ਖੁੱਲੇ ਪਿੰਡੇ ਦੀ ਆ। ਦੁੱਧ ਦੋਵਾਂ ਵਹਿੜਾਂ ਦਾ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਰੇਟ ਭਾਅ ਪੜਤੇ ਦੀ ਜਾਣਕਾਰੀ ਆ ਉਹ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਮਿਲ ਸਕੇ। ਪਿੰਡ ਢੋਟੀਆਂ ਦੇ ਬਿਲਕੁਲ ਨਜ਼ਦੀਕ ਆ। ਢੋਟੀਆਂ ਪਿੰਡ ਤੋਂ ਜਿਹੜੀ ਸੜਕ ਦੋਸਤੋ ਵੇਈਂ ਪੂਈਂ ਨੂੰ ਆਉਂਦੀ ਆ ਤੇ ਵੇਈਂ ਪੂਈਂ ਪਿੰਡ ਵਿਜ਼ਿਟ ਕਰੋਗੇ ਤੇ ਪਾਣੀ ਵਾਲੀ ਟੈਂਕੀ ਤੋਂ ਇੱਕ ਸੜਕ ਨਿਕਲਦੀ ਆ, ਉਹ ਵੀਰ ਸੁੱਖ ਹੋਣਾ ਦੇ ਘਰ ਆ ਜਾਂਦੀ ਆ। ਵੈਸੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ ਪਿੰਡ ਆਣ ਕੇ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੁੱਖ ਦੇ ਨਾਲ ਗੱਲਬਾਤ ਕਰਕੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਵੀਰ ਸੁੱਖ, ਕੀ ਹਾਲ ਨੇ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰ ਜੀ।
ਹਾਂਜੀ
ਅੱਛਾ ਵੀਰ ਸੁੱਖ, ਵੀਡੀਓ ਪਾਈ ਨੂੰ ਵੈਸੇ ਵਾਹਵਾ ਟਾਈਮ ਹੋ ਗਿਆ ਤੇ ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਹੀ?
ਹਾਂਜੀ ਹਾਂਜੀ, ਚੱਲਦੇ ਰਹਿੰਦਾ ਕੰਮ, ਕੋਈ ਇੱਕ ਆ ਜਾਂਦਾ, ਕਿਸੇ ਦੋ ਆ ਜਾਂਦੇ ਆ।
ਠੀਕ ਹੈ ਜੀ।
ਤੇ ਮੈਂ ਕਿਹਾ ਟਾਈਮ ਵਾਹਵਾ ਹੋ ਗਿਆ, ਮੈਂ ਬਣਾਈਏ ਵੀਡੀਓ ਨੂੰ ਫਿਰ।
ਹਾਂ ਨਹੀਂ ਚਾਹੀਦਾ ਵੀਰ ਜੀ, ਪਸ਼ੂ ਦਿਖਾਉਣੇ ਚਾਹੀਦੇ ਆ।
ਹਾਂਜੀ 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 ਹਾਂਜੀ
ਜਿਹੜਾ ਆਪਣਾ ਕੋਈ ਸੇਲ ਪਰਚੇਜ ਦਾ ਭੈਣ ਭਰਾ ਬਹੁਤ ਖਰੀਦਣਾ ਚਾਹੁੰਦੇ ਹੁੰਦੇ ਪਸ਼ੂ ਚੰਗੇ ਨਿਕਲਣ ਤੇ।
ਬਿਲਕੁਲ ਬਿਲਕੁਲ।
ਅੱਛਾ ਵੀਰ ਸੁੱਖ, ਅੱਜ ਦੋ ਵਹਿੜਾਂ ਨੇ ਤੇ ਦੋਵੇਂ ਸੂਈਆਂ ਨੇ, ਆਪਣੇ ਕੋਲ ਹੀ ਸੂਈਆਂ ਜਾਂ ਇਸੇ ਤਰ੍ਹਾਂ ਸੂਈਆਂ ਸਵਾਈਆਂ ਆਈਆਂ?
ਹਾਂਜੀ ਹਾਂਜੀ। ਨਹੀਂ, ਇਹ ਭਾਜੀ ਆਪਣੇ ਕੋਲ ਸੂਈ ਆ।
ਇਹ ਆਪਣੇ ਕੋਲ ਹੀ ਸੂਈ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵਹਿੜ ਤੋਂ ਆਪਾਂ ਕਰਾਂਗੇ। ਇਹ ਵਹਿੜ ਵੀਰਾਂ ਦਾ ਵੀ ਆਪਣੇ ਕੋਲ ਆਪਣੇ ਘਰ ਆਣ ਕੇ ਸੂਈ ਆ ਤੇ ਮਗਰ ਬੱਚਾ ਆ, ਬੱਚਾ ਆ ਗਿਆ।
ਹਾਂਜੀ, ਬੱਚਾ ਜੀ।
ਲਓ ਜੀ, ਆਹ ਬੱਚਾ। ਸੂਆ ਵੀਰ ਸੁੱਖ ਕਿੰਨੇ ਕੁ ਦਿਨਾਂ ਦਾ ਜੀ?
ਇਹ ਹੈਗਾ ਬਾਰਾਂ ਤੇਰਾਂ ਦਿਨਾਂ ਦਾ ਸੂਆ।
ਬਾਰਾਂ ਤੇਰਾਂ ਕੁ ਦਿਨਾਂ ਦਾ।
ਹਾਂਜੀ ਹਾਂਜੀ।
ਤੇ ਹੁਣ ਦੁੱਧ ਕਿੰਨੇ ਕੁ ਤੇ ਆ ਗਈ ਆ?
ਦੁੱਧ ਭਾਜੀ ਇਹਦੇ ਕੋਲ ਹੈਗਾ ਵਾ ਅਠਾਰਾਂ ਤੋਂ ਬਾਹਰ ਆ, ਤੇ ਪਰ ਜਿਹੜਾ ਪੱਕਾ ਆਪਾਂ ਸੋਲਾਂ ਲੀਟਰ ਦੀ ਗਾਰੰਟੀ ਦੇਵਾਂਗੇ।
ਅੱਛਾ ਜੀ, ਮਤਲਬ ਕੋਈ ਸੱਜਣ ਆਪਣਾ ਆਨਲਾਈਨ ਵੀ ਵਾਹ ਪੈ ਜਾਂਦਾ ਕਿਸੇ ਦਾ ਤੇ ਸੋਲਾਂ ਕਿਲੋ ਨਿਕਲ ਜੇਗਾ।
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ, ਕਿਉਂਕਿ ਆਪਾਂ ਅਠਾਰਾਂ ਤੋਂ ਪਲੱਸ ਹੀ ਚਾਹੁੰਦੇ, ਪਰ ਫਿਰ ਵੀ ਜਾ ਕੇ ਤੁਹਾਨੂੰ ਪਤਾ ਵੀ ਥੋੜਾ ਬਲਾ ਕਈ ਨਾ ਜੀ ਵੀ ਨਹੀਂ ਡੰਗਰ ਲਾਉਂਦਾ, ਸੌ ਮੁੜ ਕੇ ਨਾ ਕਰਦਾ, ਸਫ਼ਰ ਵੀ ਕਈ ਨਾ ਦੂਰ ਦਾ ਪੈ ਜਾਂਦਾ, ਇਹ ਕਰਕੇ।
ਠੀਕ ਹੈ ਜੀ। ਵੈਸੇ ਪਲਾਸੀ ਚ ਹੁੰਦੇ ਪਏ ਆ, ਇਹ ਨਹੀਂ ਪਤਾ ਵੀ ਕਿੰਨੀ ਦੂਰੀ ਤੇ ਪਸ਼ੂ ਜਾਣਾ, ਉਹਦਾ ਕੋਈ ਕਾਰਨ ਬਣ ਸਕਦਾ ਥੋੜਾ ਬਹੁਤਾ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂ, ਇਹ ਕਰਕੇ ਆਪਾਂ ਦੋ ਕਿਲੋ ਘੱਟ ਹੀ ਦੱਸਦੇ ਹਾਂ, ਕੋਈ ਗੱਲ ਨਹੀਂ, ਤੇ ਸੋਲਾਂ ਕਿਲੋ ਬਿਲਕੁਲ ਗਰੰਟੀ।
ਅੱਛਾ ਅੱਛਾ ਵੀਰ ਸੁੱਖ, ਇੱਕ ਇਹ ਵੀ ਗੱਲ ਆ ਵੀ ਹੈ ਐਚ ਐਫ ਕ੍ਰੋਸ ਹੀ ਆ ਤੇ ਨਾਲੇ ਕੋਈ ਗਰਮੀ ਗੁਰਮੀ ਤੈਨੂੰ ਐਡਾ ਨਹੀਂ ਗੱਲਬਾਤ।
ਹਾਂਜੀ ਹਾਂਜੀ। ਨਹੀਂ ਕੋਈ ਮੈਂ ਨਾ ਕੋਈ ਚੱਕਰ ਹੀ ਨਹੀਂ ਇਹਦੇ,
ਤੇ ਲਓ ਦੋਸਤੋ, ਇਹ ਤੇਰਾਂ ਚੌਦਾਂ ਤੇਰਾਂ ਚੌਦਾਂ ਕੁ ਦਿਨਾਂ ਦੀ ਸੂਈ ਆ।
ਬਾਕੀ ਠੰਡੀ ਸੀ ਲੈ।
ਹਾਈਟ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ। ਮੀਡੀਅਮ ਹਾਈਟ ਆ, ਨਾ ਬਹੁਤੀ ਵੱਡੀ ਸਟੈਂਡਰਡ ਸਾਈਜ਼ ਆ ਤੇ ਨਾ ਹੀ ਦਰਮਿਆਨੀ ਆ, ਵਿਚਲਾ ਸਾਈਜ਼ ਆ। ਪ੍ਰਿੰਟ ਪ੍ਰਿੰਟ ਚੰਗਾ, ਡੱਬੀ ਵੈੜ ਆ, ਜਿਵੇਂ ਇੱਕ ਮੋਸਟਲੀ ਆਪਾਂ ਐਚ ਐਫ ਦੀ ਵੈੜ ਦੇਖਦੇ ਆ। ਸੋਲਾਂ ਕਿਲੋ ਦੁੱਧ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਬਾਕੀ ਠੰਡੀ ਧੀਰੀ ਆ, ਕਿਉਂਕਿ ਬਹੁਤੇ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ, ਲੇਡੀਜ਼ ਚਵਾਈ ਕਰਦੀਆਂ ਨੇ।
ਬਾਕੀ ਠੰਡੀ। ਹਾਂਜੀ।
ਠੰਡਾ ਧੀਰਾ ਪਸ਼ੂ ਹੀ ਭਾਲਦੇ ਨੇ ਸਾਰੇ, ਬਿਨਾਂ ਵੰਗੇ ਤੋਂ, ਬਿਨਾਂ ਰੱਸੀ ਨਿਆਣਾ ਪਾਏ ਕੋਈ ਵੀਰ ਇਸੇ ਤਰ੍ਹਾਂ ਹੀ ਭਾਵੇਂ ਚੋਲੇ। ਵੰਗਾ ਵੰਗਾ ਪਾਉਣ ਦੀ ਸੁੱਖ ਲੋੜ ਤੇ ਨਹੀਂ ਬਾਈ?
ਪਰ ਆਪਾਂ ਪਾਉਣੇ ਆ, ਕਿਉਂਕਿ ਜਦੋਂ ਫਿਰ ਕੋਈ ਭੈਣ ਭਰਾ ਆਉਂਦਾ ਉਹਨੂੰ ਫਿਰ ਤੁਹਾਨੂੰ ਪਤਾ ਵਿਖਾਉਣਾ ਪੈਂਦਾ, ਕਈ ਜਾਂਦੇ ਵੰਗਾ ਪਾ ਕੇ ਮਤਲਬ ਝੂਣੀ ਚਾਹੀਦੀ ਹੈ।
ਪਾ ਲਈਦਾ, ਹਾਂ ਹਾਂ, ਚਲੋ ਬਾਹਲੀ ਵੱਡੀ ਸਮੱਸਿਆ ਨਹੀਂ, ਪਾ ਲਈ ਤਾਂ ਖੜੀ ਰਹਿੰਦੀ ਐ ਕਰਕੇ।
ਹਾਂਜੀ ਹਾਂਜੀ, ਐਂ ਖੜੀ ਰਹਿੰਦੀ, ਕੋਈ ਲੱਤ ਨਹੀਂ ਚੁੱਕਦੀ ਮਾਂ ਦੀ।
ਠੀਕ ਹੈ, ਲਿਆ ਵੀਰ ਸੁੱਖ ਖੋਲ ਦਈਏ, ਇੱਕ ਵਾਰੀ ਤੋੜ ਕੇ ਦਿਖਾ ਦਈਏ। ਲਓ ਵੀ ਭਰਾਵੋ, ਵੱਛਾ ਮਗਰ ਆ, ਠੀਕ ਆ ਜੀ, ਮੇਲ ਕਾਫ ਇਸ ਵੈੜ ਦੇ ਮਗਰ ਆ। ਸੋਲਾਂ ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਕ੍ਰੋਸ ਅੰਗ ਦੇ ਵਿੱਚ ਆ, ਚੰਗੀ ਸਾਫ ਸੁਥਰੀ ਆ, ਕਰਮਾਂ ਵਾਲੀ, ਵੰਡਾਂ ਵੁੰਡਾਂ ਕਾਫੀ ਸੋਹਣੀਆਂ ਥਣਾਂ ਦੀਆਂ। ਆਹ ਤੁਹਾਨੂੰ ਬਿਲਕੁਲ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਆਹ ਦੇਖੋ ਜੀ, ਠੀਕ ਆ। ਅੱਛਾ ਸੁੱਖ ਵੀਰੇ, ਸੁਬਾਹ ਚੁਆਈ ਕਿੰਨੇ ਕੁ ਵਜੇ ਕਰੀ ਆ?
ਇਹ ਚਵਾਈ ਆਪਾਂ ਸਾਢੇ ਕੁ ਪੰਜ ਕਰਦੇ ਹਾਂ, ਸਾਢੇ ਪੰਜ ਆ ਜਾਈਦਾ ਡੰਗਰਾਂ 'ਚ, ਪੌਣੇ ਛੇ, ਛੇ ਵੱਜ ਜਾਂਦੇ।
ਸਾਢੇ ਪੰਜ ਵਜੇ ਕੀਤੀ ਆ। ਠੀਕ ਹੈ ਜੀ, ਠੀਕ ਹੈ।
ਹਾਂਜੀ
ਮਤਲਬ ਕਿ ਹੁਣ ਵੀ ਜੇਕਰ ਆਪਾਂ ਕਾਊਂਟ ਕਰੀਏ ਤਾਂ ਕੋਈ ਛੇ ਕੁ ਘੰਟੇ ਹੋ ਹੀ ਗਏ ਆ, ਗਿਆਰਾਂ ਵੱਜਣ ਡਏ ਆ।
ਹਾਂ ਹਾਂਜੀ,
ਠੀਕ ਆ ਜੀ। ਲਓ ਜੀ, ਠੀਕ ਆ,
ਸੂਆ ਦੂਸਰਾ ਜੀ।
ਠੀਕ ਆ ਜੀ। ਸੂਆ ਦੋ- ਅਹ ਦੋਸਤੋ ਦੂਜਾ ਹੈ, ਠੀਕ ਆ ਜੀ, ਇਹ ਵੀ ਵਿੱਚ ਮੈਂਸ਼ਨ ਕਰ ਦਈਏ। ਬਹੁਤੇ ਵੀਰ ਕਈ ਵਾਰ ਫਿਰ ਸੋਚਦਾ ਵੀ ਸੂਆ ਕਿੰਨਵਾਂ, ਦੂਜਾ ਸੂਆ। ਆ ਲਓ ਜੀ। ਬਾਕੀ ਆਰਡਰ ਆਰਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਚਾਰ ਚਫੇਰਿਓਂ ਦਿਖਾ ਦਈਏ ਇੱਕ ਵਾਰੀ। ਆਹ ਕਰੋ ਚੈੱਕ। ਅੱਛਾ ਵੀਰ ਸੁੱਖ, ਬਾਕੀ ਚੋਣ ਚਾਣ ਦੇ ਵਿੱਚ ਅ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਨਾ ਨਾ, ਕੋਈ ਗੱਲ ਹੀ ਨਹੀਂ, ਮੈਂ ਬਿਲਕੁਲ ਸਾਫ਼ ਹੈ।
ਲਓ ਜੀ, ਠੀਕ ਹੈ ਭਰਾ। ਅੱਛਾ ਸੁੱਖ ਬਾਈ, ਕੀ ਮੰਗ ਕਰਦੇ ਆ, ਮੁੱਲ ਕੀ ਰਹੂਗਾ ਇਹਦਾ?
ਮੁੱਲ ਭਾਜੀ ਇਹਦਾ ਆਪਾਂ ਕਰਦੇ ਹਾਂ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਵਿੱਚੋਂ ਲੈਣ ਦੇਣ ਹਾਂ ਨਾ ਕਸਰ ਕੁਸਰ ਕੱਢ ਕੇ ਕੋਈ
ਹਾਂਜੀ, ਦੇ ਦਾਂਗੇ ਆਪਾਂ ਸਤਵੰਜਾ ਹਜ਼ਾਰ ਦੀ।
ਸਤਵੰਜਾ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਸਤਵੰਜਾ ਹਜ਼ਾਰ ਦੀ ਵਿੱਚੋਂ ਵੀ ਹੋ ਜਾਏਗਾ ਹੋਰ, ਕਰ ਦਿਓ ਕਰ ਦਿਓ।
ਕਰ ਦਾਂਗੇ ਮਾਨਤਾਨ ਹੋਰ। ਹਾਂਜੀ, ਕਰ ਦਾਂਗੇ ਕੋਈ।
ਵਾਹਵਾ ਟਾਈਮ ਬਾਅਦ ਆਪਾਂ ਵੀਡੀਓ ਬਣਾ ਰਹੇ ਆ ਤੇ ਮਾਨਤਾਨ ਕਰ ਦਿਓ ਖੁੱਲਾ।
ਹਾਂਜੀ ਹਾਂਜੀ, ਹਾਂ ਕੋਈ ਨਹੀਂ ਕੋਈ ਨਹੀਂ। ਹਾਂਜੀ
ਲਓ ਦੋਸਤੋ, ਸਤਵੰਜਾ ਹਜ਼ਾਰ ਤੇ ਸਤਵੰਜਾ ਚੋਂ ਵੀ ਮਾਨਤਾਨ ਹੋ ਜਾਊਗਾ ਕਿਸੇ ਭਰਾ ਦਾ ਆਏ ਗਏ ਦਾ। ਠੀਕ ਆ ਜੀ। ਬਾਕੀ ਜਰੂਰ ਇੱਕ ਵਾਰੀ ਤੁਸੀਂ ਕੰਟੈਕਟ ਕਰ ਲਿਓ। ਦੂਰ ਨੇੜੇ ਵਾਲੇ ਕੋਈ ਵੀਰ ਨੇ ਤੇ ਬੇਸ਼ੱਕ ਵੀਡੀਓ ਕਾਲ ਤੇ ਇੱਕ ਟਾਈਮ ਦੀ ਇੱਕ ਟਾਈਮ ਘਰ ਵਿਜ਼ਿਟ ਕਰਕੇ ਆਪਣੀ ਚੋ ਕੇ ਵੇਖ ਲਿਓ।
ਹਾਂਜੀ ਹਾਂਜੀ
ਤਸੱਲੀ ਜਿੱਦਾਂ ਵੀ ਕਿਸੇ ਵੀਰ ਦੀ ਹੁੰਦੀ ਹੈ ਉਦਾਂ ਤੁਸੀਂ ਕਰ ਲਿਓ। ਠੀਕ ਆ। ਇੱਕ ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਆ ਸੈਕਿੰਡ ਨੰਬਰ ਤੇ ਆ ਗਈ ਕਾਲੀ ਵੈੜ।
ਹਾਂਜੀ, ਇਹ ਹੈਗੀ ਆ ਸਾਹੀਵਾਲ ਤੇ ਜਰਸੀ ਦਾ ਕ੍ਰੋਸ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਸਾਹੀਵਾਲ ਤੇ ਜਰਸੀ ਦਾ ਕ੍ਰੋਸ, ਕੱਦ ਕਾਠ ਵੱਡਾ।
ਹਾਂਜੀ,
ਇੱਕ ਕੱਦ ਕਾਠ ਆਪਾਂ ਦੇਖਦੇ ਹਾਂ ਜਿਵੇਂ ਐਚ ਐਫ ਵੈੜ ਦਾ ਕੱਦ ਕਾਠ ਵੱਡਾ ਪੂਰਾ। ਠੀਕ ਆ। ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰ?
ਇਹਨੂੰ ਹੋ ਗਏ ਅਹ, ਸੰਧੂ ਸਾਹਿਬ ਪੈਂਤੀ ਕੁ ਦਿਨ। ਇਹਨੂੰ ਕੋਈ ਮਹੀਨਾ ਮੰਨ ਲੇ, ਇਹਨੂੰ ਕੋਈ ਸਵਾ ਮਹੀਨਾ ਮੰਨ ਲੇ, ਇਹਨੂੰ ਕੋਈ ਡੇਢ ਮੰਨ ਲੇ, ਕਿਉਂਕਿ ਬੱਚਾ ਨਹੀਂ ਹੈਗਾ ਇਹਦਾ।
ਪੈਂਤੀ ਕੁ ਦਿਨਾਂ ਦੀ। ਆਹਾ।
ਤੇ ਆਪਾਂ ਨਾ ਤੁਹਾਨੂੰ ਪਤਾ ਹੀ ਹੈ ਫਿਰ।
ਅੱਛਾ, ਤੁਸੀਂ ਦੱਸਿਆ ਸੀ ਵੀ ਬੱਚ- ਅਹ ਜਦੋਂ ਆਈ ਸੀ ਆਪਣੇ ਕੋਲ ਕੋਈ ਵੀਹ ਪੱਚੀ ਕੁ ਦਿਨਾਂ ਦੀ ਸੂਈ ਸੀ, ਤੇ ਅੱਜ ਤੁਸੀਂ ਦੱਸਣ ਡਏ ਜੇ ਪੰਦਰਾਂ ਕੁ ਦਿਨ ਬੱਚੇ ਮਰੇ ਨੂੰ ਹੋ ਗਏ, ਦਸ ਤੋਂ ਪੰਦਰਾਂ ਕੁ ਦਿਨ।
ਪੱਚੀਆਂ ਦਿਨ ਸੂਈ ਉਦੋਂ ਜਦੋਂ ਆਪਣੇ ਕੋਲ ਆਈ। ਆ ਦਸ ਤੋਂ ਬਾਰਾਂ, ਬਾਰਾਂ ਕੁ ਦਿਨ ਹੋ ਗਏ, ਚਲੋ ਪੰਦਰਾਂ ਮੰਨ ਲਈਏ, ਦਸ ਮੰਨ ਲਈਏ।
ਹਾਂ ਹਾਂ ਆ ਕੋਈ ਮਹੀਨਾ ਸਵਾ ਕੁ ਮਹੀਨਾ ਮੰਨ ਲਏ, ਸਵਾ ਕੁ ਮਹੀਨਾ।
ਹਾਂ, ਸਵਾ ਕੁ ਮਹੀਨੇ ਦਾ ਹੈਗਾ ਸੂਆ।
ਠੀਕ ਹੈ। ਅੱਛਾ, ਦੁੱਧ ਹੁਣ ਕੀ ਸਥਿਤੀ ਇਹਦੀ ਦੁੱਧ ਤੇ?
ਦੁੱਧ ਇਹਦੇ ਕੋਲ ਹੈਗਾ ਵਾ ਤੇਰਾਂ ਕੁ ਲੀਟਰ।
ਤੇਰਾਂ ਲੀਟਰ।
ਹਾਂਜੀ।
ਤੇ ਸੂਏ ਕਿੰਨਵੇਂ ਮਾ- ਆਪਾਂ ਅੰਗ ਦੇ ਆ?
ਇਹ ਦੂਸਰਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਲਓ ਦੋਸਤੋ, ਤੇਰਾਂ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਪਲੀ ਪੁਲੀ ਹੈ ਚੰਗੀ ਵਧੀਆ।
ਪਲੀ ਗੋਲੀ ਪੂਰੀ ਆ, ਕਰਮਾਂ ਵਾਲੀ ਹੈ, ਪੂਰੀ ਗੋਲ ਆ, ਕੱਦ ਵੱਡਾ ਹੈ, ਬੇਲ ਬੂਲ ਦੀ ਸਪੈਸ਼ਲ, ਥਣ ਲੰਬਾ, ਹਾਈਟ ਪੂਰੀ ਆ, ਉੱਚੀ ਵੈੜ ਆ। ਮੈਂ ਪਹਿਲਾਂ ਜ਼ਿਕਰ ਕਰਤਾ ਵੀ ਇੱਕ ਨਾਰਮਲ ਆਪਾਂ ਜਿਹੜੀ ਐਚ ਐਫ ਵੈੜ ਦੇਖ ਲਈ, ਇਹ ਦੇਖ ਲਈ ਇੱਕ ਬਰਾਬਰ ਆ, ਪਰ ਇਹ ਕ੍ਰੋਸ ਆ ਵਿੱਚ ਜਰਸੀ ਦਾ ਕ੍ਰੋਸ ਆ, ਠੀਕ ਆ। ਤੇ ਕੱਦ ਕਾਠ ਸੋਹਣਾ, ਇੱਕ ਰੰਗ ਬਿਲਕੁਲ ਬਲੈਕ ਆ, ਕਾਲੇ ਰੰਗ ਦੇ ਵਿੱਚ। ਤੇ ਚੋਣ ਚਾਣ ਬਹੁਤ ਵਧੀਆ ਹੋਊਗੀ ਵੈਸੇ, ਥਣਾ ਥੁਣਾ ਦੀ ਸਹਿਜ ਹੀ ਦੱਸਣ ਡਿਆ ਹੈ।
ਹਾਂ, ਬਹੁਤ ਧਾਰ ਬਹੁਤ ਮੋਟੀ ਹੈ। ਹਾਂਜੀ, ਥਣ ਦਾ ਤੁਹਾਨੂੰ ਪਤਾ ਇਹਦਾ, ਨਾਲੇ ਸਾਹੀਵਾਲ ਦਾ ਤੁਹਾਨੂੰ ਪਤਾ ਥਣ ਇੱਦਾਂ ਹੁੰਦਾ ਵੱਡਾ ਹੀ।
ਹਾਂ, ਲਓ ਜੀ, ਆਹ ਬੈਕ ਸਾਈਡ ਤੋਂ ਇੱਕ ਵਾਰੀ ਥਣ ਤੁਸੀਂ ਜ਼ਰੂਰ ਚੈੱਕ ਕਰ ਲਓ, ਠੀਕ ਆ ਜੀ। ਤੇ ਸਵੇਰ ਮਾਰਨਿੰਗ ਜਿਹੜੀ ਚਵਾਈ ਇਹਨਾਂ ਪਸ਼ੂਆਂ ਦੀ ਹੋਈ ਆ ਪੰਜ ਕੁ ਵਜੇ ਦੇ ਏੜ ਗੇੜ। ਤੇ ਬਾਕੀ ਕੋਈ ਵੀਰ ਆਪਦੀ ਟਾਈਮ ਤੋਂ ਟਾਈਮ ਬੰਨ੍ਹ ਕੇ ਚੋਲੇ, ਜਿੱਦਾਂ ਮਰਜ਼ੀ ਤਸੱਲੀ ਕਰ ਲੇ, ਠੀਕ ਆ।
ਹਾਂਜੀ ਹਾਂਜੀ।
ਥਣ ਤੁਹਾਨੂੰ ਪੂਰਾ ਲੰਬਾ, ਹੱਥੀ ਚਵਾਈ ਵਾਲਾ ਥਣ ਆ। ਹਾਂ ਲਓ ਜੀ, ਠੀਕ ਹੈ। ਲਿਆ ਵੀਰ ਸੁੱਖ, ਇਹ ਵੀ ਖੋਲ ਦਈਏ। ਲਓ ਦੋਸਤੋ, ਦੂਜਾ ਸੂਆ ਸੂਈ ਆ, ਠੀਕ ਆ ਜੀ। ਕੋਈ ਡੇਢ ਕੁ ਮਹੀਨਾ ਜਾਂ ਸਵਾ ਕੁ ਮਹੀਨਾ ਕੋਈ ਵੀਰ ਮੰਨ ਲੇ, ਕਿਉਂਕਿ ਬਿਨ ਬੱਚੇ ਤੋਂ ਆ। ਬਾਕੀ ਪ੍ਰੋਪਰ ਤੁਹਾਨੂੰ ਗੱਲ ਦੱਸ ਹੀ ਦਿੱਤੀ ਆ ਜੋ ਇਨਫੋਰਮੇਸ਼ਨ ਇਸ ਬੈੜ ਦੀ ਹੈਗੀ ਸੀਗੀ, ਠੀਕ ਹੈ। ਬਾਕੀ ਚੋਣ ਚਾਣ ਹੈ ਠੰਡੀ ਠੁੰਡੀ ਇਸੇ ਤਰ੍ਹਾਂ ਹੀ,
ਐ ਮੈਂ ਨਾ ਬਿਲਕੁਲ ਪਹਾੜੇ ਤੇ ਚੋਨੇ ਆਪਾਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਕੀ ਕਰਦੇ ਦਾ ਮੁੱਲ, ਲੈਣ ਦੇਣ ਕੀ ਕਰਾਂਗੇ ਫਿਰ, ਤੇ ਕੀ ਡਿਮਾਂਡ ਕੀ ਰਹੂਗੀ?
ਡਿਮਾਂਡ ਇਹਦੀ ਜਿਹੜੀ ਆਪਾਂ ਲੈਣ ਦੇਣ ਕਰਨਾ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਹਾਂ ਨਾ ਕਿੱਥੋਂ ਤੱਕ ਹੋ ਜੂਗੀ ਵੀ ਕਸਰ ਕੁਸਰ ਕੱਢਦੀ ਹੈ ਵੀ ਦੂਰ ਨੇੜੇ ਕੋਈ ਆਉਂਦਾ ਕਿਰਾਇਆ ਭਾੜਾ ਖਰਚ ਕਰਕੇ?
ਹਾਂਜੀ। ਦੇ ਦਾਂਗੇ ਸੰਤਾਲੀ ਹਜ਼ਾਰ ਦੀ।
ਸੰਤਾਲੀ,
ਕਰ ਦਾਂਗੇ ਮਾਨਤਾਨ ਉੱਚੋਂ ਵੀ, ਕੋਈ ਗੱਲ ਨਹੀਂ ਜੇ ਭੈਣ ਭਰਾ ਕੋਈ ਆਊਗਾ।
ਠੀਕ ਹੈ ਜੀ। ਲਓ ਦੋਸਤੋ, ਸੰਤਾਲੀ ਹਜ਼ਾਰ ਦੇ ਵਿੱਚੋਂ ਵੀ ਛੋਟ ਛਾਪਾ ਹੋ ਜਾਊਗਾ, ਕੋਈ ਭਰਾ ਸੌਦਾ ਕਰੇ, ਕੰਟੈਕਟ ਕਰੇ, ਵਿੱਚੋਂ ਮਾਣ ਤਾਨ ਹੋ ਜਾਊਗਾ ਸੰਤਾਲੀ ਹਜ਼ਾਰ ਦੇ ਵਿੱਚੋਂ, ਠੀਕ ਆ।
ਸੋ ਵੈੜ ਚੰਗੀ ਆ, ਥਣ ਥੁਣ ਪੂਰਾ ਮੱਝਾਂ ਨਾਲ ਲੱਗਾ ਕਰਮ ਵਾਲੀ ਨੂੰ, ਕੱਦ ਵੀ ਚੰਗਾ, ਫੈਟ ਫੁੱਟ ਚੰਗੀ ਆਉਂਦੀ ਆ।
ਮਾਝੀ ਹੈਗੇ ਛੇ ਜ਼ੀਰੋ ਫੈਂਟ ਹੈ ਜੀ, ਮਾਝੀ ਹੈ, ਬਹੁਤ ਵਧੀਆ ਫੈਂਟ ਹੈ ਜੀ।
ਆ ਕ੍ਰਾਸ ਨਾ ਜਰਸੀ ਵਿੱਚ ਕ੍ਰਾਸ ਹੋ ਗਿਆ,
ਤੁਹਾਨੂੰ ਪਤਾ ਸਾਈ ਉਹ ਕ੍ਰੋਸ ਚ ਆਉਂਦੀ ਬਹੁਤ ਸਾਹੀਵਾਲ ਨਾਲੇ ਤੇ ਹੈਗੀ ਵੀ ਜਰਸੀ ਨਾਲ ਕ੍ਰੋਸ ਆ।
ਜਰਸੀ ਕ੍ਰਾਸ ਹੋ ਗਿਆ ਨਾ।
ਹਾਂਜੀ ਹਾਂਜੀ, ਫੈਂਟ ਛੇ ਜ਼ੀਰੋ ਤੋਂ ਵੀ ਪਲੱਸ ਹੀ ਹੈ, ਛੇ ਦੋ, ਛੇ ਇੱਕ, ਛੇ ਜ਼ੀਰੋ ਇੱਥੇ ਕੁ ਆਉਂਦੀ ਹੈ।
ਫੈਟ ਫੁੱਟ ਚੰਗੇ ਫੈਟ ਲੱਗ, ਫੈਟ ਚੰਗੇ ਪੈਸੇ ਲੱਗ ਰਹੇ ਆ।
ਹਾਂ ਵਧੀਆ ਵਧੀਆ, ਹਾਂਜੀ, ਪਚਵੰਜਾ ਛਪੰਜਾ ਰੁਪਏ ਲੱਗਦਾ, ਕਿਉਂਕਿ ਰੇਟ ਤੁਹਾਨੂੰ ਪਤਾ ਦੋ ਕੁ ਰੁਪਈਏ ਹੁਣ ਘਟਿਆ ਹੁਣ।
ਅੱਛਾ, ਆਪਣੇ ਕੋਲ ਹੋਊਗਾ ਮਤਲਬ ਕਿ ਲਿਖਤੀ ਰਿਕਾਰਡ ਵੀ ਹੋਊਗਾ, ਕੋਈ ਪਰਚੀ ਪੁਰਚੀ ਨਿਕਲਦੀ ਹੋਊਗੀ?
ਨਹੀਂ, ਆਪਾਂ ਮਿਕਸ ਹੀ ਪਾਉਣੇ ਆ, ਕਿਉਂ ਗਲਤ ਨਾ ਕਿਉਂ।
ਠੀਕ ਹੈ, ਇਹ ਦੋਨਾਂ ਬੈੜਾਂ ਦਾ ਮਿਕਸ ਹੀ ਹੈ।
ਹਾਂਜੀ ਹਾਂਜੀ, ਹੋਰ ਵੀ ਗਾਵਾਂ ਹਾਂਜੀ, ਉਹਨਾਂ ਦਾ ਮਿਕਸ ਵਿੱਚ ਕਰਕੇ ਨਾ।
ਠੀਕ ਹੈ ਜੀ, ਮਤਲਬ ਕਿ ਛੇ ਲੱਗ ਰਹੀ ਹੈ।
ਹਾਂਜੀ ਹਾਂਜੀ, ਕਿਉਂਕਿ ਇਹਦਾ ਵੱਖਰਾ ਕਢਾ ਕੇ ਵੇਖੇ ਨਾ ਆਪਾਂ ਫੈਂਟ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਫੈਟ ਫੂਡ ਚੰਗੀ ਹੈ, ਠੀਕ ਹੈ, ਕਿਉਂਕਿ ਦੁੱਧ ਸੰਘਣਾ, ਜਿੱਦਾਂ ਆਪਾਂ ਨਾਰਮਲ ਇੱਕ ਗੱਲ ਕੀਤੀ ਹੈ ਵੀ ਮੱਝਾਂ ਵਾਲਾ ਦੁੱਧ, ਮੱਝਾਂ ਵਾਲੇ ਦੁੱਧ ਦੇ ਵਿੱਚ ਹੀ ਲੱਗਦਾ ਫੈਟ ਰੇਟ ਵੇਖੀਏ ਤੇ। ਬਾਕੀ ਆਰਡਰ ਹਵਾਨਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਚੋਈਆਂ ਚਵਾਈਆਂ ਨੇ, ਕੋਈ ਮਾਰਨਿੰਗ ਚੋਈਆਂ ਨੇ, ਇਸ ਕਰਕੇ ਦੋ ਟਾਈਮ ਕੋਈ ਵੀਰ ਆਣ ਕੇ ਆਪਣੀ ਤਸੱਲੀ ਕਰ ਸਕਦਾ। ਸੰਤਾਲੀ ਹਜ਼ਾਰ ਲੈਣ ਦੇਣ ਮੁੱਲ ਰਹੂਗਾ, ਡਿਮਾਂਡ ਪੰਜਾਹ ਹੋਵੇ, ਠੀਕ ਹੈ ਜੀ। ਤੇ ਅੱਛਾ ਵੀਰ, ਇਹ ਅੱਜ ਪਸ਼ੂ ਸੀ ਆਪਣੇ ਕੋਲ, ਤੇ ਨੰਬਰ ਕਰ ਦਈਏ ਸਾਂਝੇ,
ਹਾਂਜੀ ਭਾਜੀ। ਹਾਂਜੀ ਹਾਂਜੀ
ਬੋਲ ਦਈਏ ਨੰਬਰ ਜੀ।
ਹਾਂਜੀ ਹਾਂਜੀ, ਪਝੱਤਰ ਦੋ ਅਠਾਹਠ ਜ਼ੀਰੋ ਜ਼ੀਰੋ ਛੇ ਸੌ ਪੰਤਾਲੀ।
ਹਾਂਜੀ, ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਨਾ ਜੀ?
ਹਾਂਜੀ, ਨਹੀਂ, ਇੱਕ ਨੰਬਰ ਹੋਰ ਹੈਗਾ ਅਠਾਨਵੇਂ ਅਠਾਸੀ ਬਹੱਤਰ ਛਿਹੱਤਰ ਇਕਤਾਲੀ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਸਨ ਦੋ ਪਸ਼ੂ ਵੀਰ ਦੇ ਘਰੋਂ ਆਪਾਂ ਤੁਹਾਨੂੰ ਦਿਖਾਉਣੇ ਅੱਜ। ਸੋ ਆ ਕੇ ਆਪਣੀ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਦੋਵੇਂ ਵਹਿੜਾਂ ਸੂਈਆਂ ਸਵਾਈਆਂ ਦੁੱਧ ਤੇ ਚੱਲਣ ਡਈਆਂ ਨੇ, ਠੀਕ ਹੈ ਜੀ। ਤੇ ਇੱਕ ਕੋਈ ਬਾਰਾਂ ਤੇਰਾਂ ਤੇਰਾਂ ਦਿਨਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਆ ਸਮਾਂ ਹੋਇਆ, ਮੈਲੇ ਮੂਲਿਓਂ ਸਟਾਰਟ ਹੋ ਜੂਗੀ ਚੱਲਣੀ। ਸੋਲਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਇੱਕ ਦੇ ਥੱਲੇ ਤੇਰਾਂ ਕਿਲੋ ਆ। ਰੇਟ ਦੋਵਾਂ ਦੇ ਆਪਾਂ ਮੈਂਸ਼ਨ ਕਰ ਦਿੱਤੇ ਆ। ਸੋ ਜਿਹੜਾ ਪਸ਼ੂ ਜਚੂਗਾ, ਪਸੰਦ ਆਊਗਾ, ਘਰ ਆਣ ਕੇ ਆਪਣੀ ਅੱਖੀ ਵੇਖ ਲਿਓ, ਹੱਥੀ ਚੋ ਕੇ ਵੇਖ ਲਿਓ, ਤਸੱਲੀ ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਉਦਾਂ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।